ਹੈ ਪੋਸਿਬਿਲਿਟੀ ਕਿ ਕਿਤੇ ਹੋਰ ਤੁਹਾਨੂੰ ਭੇਜ ਦੇਣੇ ਆ, ਇੱਥੋਂ ਨਾ ਦੇਣੇ ਆ, ਲੜਾਉਣ ਹੀ ਨਾ? ਤੁਸੀਂ ਸ਼ੋਰਿਟੀ ਨਾਲ ਨਹੀਂ ਕਹਿ ਰਹੇ ਕਿ ਇੱਥੋਂ ਮੈਨੂੰ ਹੀ ਮਿਲੂਗੀ।
ਜੋ ਪਾਰਟੀ ਪੁੱਛਦੀ ਆ ਉੱਥੇ ਗੱਲਾਂ ਕਰਦੇ, ਕਈ ਗੱਲਾਂ ਜਿਹੜੀਆਂ ਉਹ ਮੀਡੀਆ ਸਾਹਮਣੇ ਨਹੀਂ ਕਰਨ ਵਾਲੀਆਂ ਹੁੰਦੀਆਂ।
ਭਰਾ ਸਮਝ ਕੇ ਦੱਸ ਦਿਓ ਸਾਨੂੰ, ਮੀਡੀਆ ਨਾ ਸਮਝੋ। ਬਿੱਟੂ ਸਾਹਿਬ, ਇਹ ਥਾਟ ਤਾਂ ਨਹੀਂ ਹੈ ਕਿ ਬੈਂਸ ਸਾਹਿਬ ਇੱਥੋਂ ਆ ਰਹੇ ਹੈ ਤਾਂ ਸ਼ਾਇਦ ਇੱਕ ਥਾਟ ਆਇਆ ਹੋਵੇ ਕਿ ਕਿਤੋਂ ਹੋਰ ਲੜਿਆ ਜਾਵੇ, ਸੇਫ ਸੀਟ ਲੱਭ ਲਈਏ?
ਜਦੋਂ
ਮਾਨ ਸਾਹਿਬ ਨੂੰ ਪ੍ਰਧਾਨ ਲਾਤਾ ਹੈ, ਕੀ ਰਿਐਕਸ਼ਨ ਹੈਗਾ, ਦੁਬਾਰਾ ਬਣ ਗਏ ਨੇ ਪ੍ਰਧਾਨ?
ਲੱਗਿਆ ਮੇਰਾ ਤਾਂ ਦੋਸਤ ਆ ਜੀ, ਅਸੀਂ ਤਾਂ ਪਾਰਲੀਮੈਂਟ 'ਚ ਇਕੱਠੇ ਬਹਿੰਦੇ ਹਾਂ, ਇਲੈਕਸ਼ਨ ਵੀ ਇਕੱਠੇ ਲੜ ਕੇ ਆਏ ਹਾਂ। ਮੈਂ ਤਾਂ ਇਸ ਗੱਲ ਦਾ ਬਹੁਤ ਖੁਸ਼ ਹਾਂ। ਮੈਂ
ਲੋਕ ਸਭਾ ਚੋਣਾਂ ਨੇੜੇ ਨੇ ਤੇ ਆਗੂ ਜਿਹੜੇ ਨੇ ਆਪਣੀਆਂ ਉਮੀਦਵਾਰੀਆਂ ਟਿਕਟਾਂ ਨੂੰ ਬਚਾਉਣ ਵਾਸਤੇ ਕਸ਼ਮਕਸ਼ ਕਰ ਰਹੇ ਆ। ਰਵਨੀਤ ਸਿੰਘ ਬਿੱਟੂ Ludhiana ਤੋਂ ਸਾਂਸਦ ਸਾਡੇ ਨਾਲ ਨੇ। ਬਿੱਟੂ ਸਾਹਿਬ, ਤੁਸੀਂ ਵੀ ਜ਼ੋਰ ਲਾ ਰਹੇ ਹੋਵੋਗੇ ਪਾਰਟੀ ਦੇ ਵਿੱਚ ਕਿ ਬਾਜੇ ਕਿਤੇ ਇਹ ਨਾ ਹੋਵੇ ਬਾਹਰੋਂ ਕੋਈ ਹੋਰ ਆਵੇ, ਲਾਸਟ ਮੋਮੈਂਟ ਤੇ ਟਿਕਟ ਤੁਹਾਡੇ ਵਾਲੀ ਉਹਨੂੰ ਮਿਲ ਜੇ।
ਦੇਖੋ, ਇਹ ਫੈਸਲਾ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੁੰਦਾ ਤੇ ਅਸੀਂ ਤਾਂ ਸਿਪਾਹੀ ਹਾਂ ਤੇ ਪਾਰਟੀ ਦੇ ਸਿਪਾਹੀ ਤਾਂ ਹਰ ਵੇਲੇ ਤਿਆਰ ਰਹਿੰਦੇ ਆ। ਜੋ ਹੁਕਮ ਪਾਰਟੀ ਦਾ ਆ ਜੇ ਉਹ ਪਾਰਟੀ ਦਾ ਹੁਕਮ ਬਜਾਉਣਾ।
ਹੈ ਪੋਸਿਬਿਲਿਟੀ ਕਿ ਕਿਤੇ ਹੋਰ ਤੁਹਾਨੂੰ ਭੇਜ ਦੇਣੇ ਆ, ਇੱਥੋਂ ਨਾ ਦੇਣੇ ਆ, ਲੜਾਉਣ ਹੀ ਨਾ?
ਜੇ ਨਾ ਲੜਾਉਣਗੇ ਤਾਂ ਵੀ ਅਸੀਂ ਕਵਾਂਗੇ ਬਹੁਤ ਵਧੀਆ ਪਾਰਟੀ, ਧੰਨਵਾਦ ਆ। ਅੱਗੇ ਦੋ ਵਾਰ ਜੇ ਲੜਾਇਆ, ਤਿੰਨ ਵਾਰ, ਉਹ ਪਾਰਟੀ ਦੇ ਕਰਕੇ ਹੀ ਆ ਜੋ ਹੈ। ਪਾਰਟੀ ਤੋਂ ਬਗੈਰ ਅਸੀਂ ਕਿਹੜਾ ਕੋਈ ਬਾਗੀ ਆ ਵੀ ਜੀ ਆਪਣੀ ਪਾਰਟੀ ਬਣਾ ਕੇ ਜਿਵੇਂ ਜਾਂ ਹੋਰ ਪਾਰਟੀ ਚਲੇ ਜਾਵਾਂਗੇ, ਤਾਂ ਪਾਰਟੀ ਦੇ ਸਿਪਾਹੀ ਆ।
ਪਰ ਬਾਂਸਲ ਸਾਹਿਬ ਤਰ੍ਹਾਂ ਸ਼ੋਰ ਨਹੀਂ ਹੈਗੇ। ਉਹ ਨਵਜੋਤ ਕੌਰ ਸਿੱਧੂ ਪਹੁੰਚੇ, ਉਹਨਾਂ ਨੇ ਕਿਹਾ ਮੈਂ ਹੀ ਲੜੂੰਗਾ, ਪਾਰਟੀ ਮੈਨੂੰ ਹੀ ਟਿਕਟ ਦਿਓ। ਤੁਸੀਂ ਸ਼ੋਰਿਟੀ ਨਾਲ ਨਹੀਂ ਕਹਿ ਰਹੇ ਕਿ ਇੱਥੋਂ ਮੈਨੂੰ ਹੀ ਮਿਲੂਗੀ।
ਦੇਖੋ, ਅਸੀਂ ਤਾਂ ਸਿਪਾਹੀ ਆ। ਜੋ ਰਾਹੁਲ ਗਾਂਧੀ ਜੀ, ਜਾਖੜ ਸਾਹਿਬ, Captain Amarinder singh, ਉਹਨਾਂ ਦੇ ਜੋ ਫੈਸਲਾ ਕਰ ਦੇਣਗੇ ਉਹ ਬਜਾਵਾਂਗੇ। ਤੇ ਇਸ ਕਰਕੇ
ਪਰ ਤੁਹਾਡੀ ਦਸ ਸਾਲ ਦੀ ਮਿਹਨਤ ਵੀ ਤਾਂ ਹੈ, ਤੁਸੀਂ ਦਸ ਸਾਲ ਦਿੱਤੇ ਨੇ ਆਪਣੇ ਸਿਆਸਤ ਨੂੰ, ਪਾਰਟੀ ਨੂੰ, ਲੋਕਾਂ ਨੂੰ।
ਅਸੀਂ ਤਾਂ ਸਭ ਕੁਝ ਦੇਣਾ ਤੇ ਦੇਵਾਂਗੇ, ਪਰ ਪਾਰਟੀ ਦੇ ਸਿਪਾਹੀ ਹੋ ਕੇ ਇਹ ਗੱਲ ਨਹੀਂ ਕਹਿਣੀ ਵੀ ਭਾਈ ਆਪਣੀ ਮਨਮਰਜ਼ੀ ਆ, ਮਰਜ਼ੀ ਆ, ਜੋ ਪਾਰਟੀ ਦਾ ਹੁਕਮ।
ਪਰ ਦਾਅਵਾ ਤਾਂ ਹੁੰਦਾ ਬਿੱਟੂ ਸਾਹਿਬ, ਦਾਅਵਾ ਤਾਂ ਸਾਰਿਆਂ ਨੂੰ ਕਰਨ ਦਾ ਹੱਕ ਹੈ, ਇੰਟਰਨਲ ਡੈਮੋਕ੍ਰੇਸੀ ਹੈ ਪਾਰਟੀ ਦੇ ਵਿੱਚ।
ਉਹ ਪਾਰਟੀ ਦੇ ਵਿੱਚ ਸਾਰਾ ਕੁਝ ਗੱਲਾਂ ਹੁੰਦੀਆਂ ਏ, ਜੋ ਪਾਰਟੀ ਪੁੱਛਦੀ ਆ ਉੱਥੇ ਗੱਲਾਂ ਕਰਦੇ। ਕਈ ਗੱਲਾਂ ਜਿਹੜੀਆਂ ਉਹ ਮੀਡੀਆ ਸਾਹਮਣੇ ਨਹੀਂ ਕਰਨ ਵਾਲੀਆਂ ਹੁੰਦੀਆਂ, ਉਹ ਅੰਦਰ।
ਭਰਾ ਸਮਝ ਕੇ ਦੱਸ ਦਿਓ ਸਾਨੂੰ, ਮੀਡੀਆ ਨਾ ਸਮਝੋ।
ਦੇਖੋ, ਇਹ ਗੱਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਕਮੇਟੀ ਬਣੇਗੀ, ਫਿਰ ਸਾਡੀ ਸੀ ਈ ਸੀ ਬਣਦੀ ਆ ਦਿੱਲੀ ਦੇ ਵਿੱਚ, ਉਹਨਾਂ ਨੇ ਇਹ ਬਹਿ ਕੇ ਫੈਸਲਾ ਕਰਨਾ ਹੁੰਦਾ, ਉਹਨਾਂ ਦਾ ਅਧਿਕਾਰ ਆ। ਤੇ ਜੇ ਉਹਨਾਂ ਦੇ ਅਧਿਕਾਰ ਤੋਂ ਬਾਹਰ ਜਾਵਾਂਗੇ, ਉਹ ਪਾਰਟੀ ਲਈ ਵੀ ਤੇ ਮੇਰੇ ਲਈ ਵੀ ਜਿਹੜੀ ਚੰਗੀ ਗੱਲ ਨਹੀਂ, ਕਿਉਂਕਿ ਪਾਰਟੀ ਦਾ ਸਿਪਾਹੀ ਉਹ ਹੁੰਦਾ ਏ ਜਿਹੜਾ ਹੁਕਮ ਦਾ ਤਮੀਲ ਕਰੇ। ਜਦੋਂ
ਬਿੱਟੂ ਸਾਹਿਬ, ਇਹ ਥਾਟ ਤਾਂ ਨਹੀਂ ਹੈ ਕਿ ਬੈਂਸ ਸਾਹਿਬ ਇੱਥੋਂ ਆ ਰਹੇ ਹੈ ਤਾਂ ਸ਼ਾਇਦ ਇੱਕ ਥਾਟ ਆਇਆ ਹੋਵੇ ਕਿ ਕਿਤੋਂ ਹੋਰ ਲੜਿਆ ਜਾਵੇ, ਸੇਫ ਸੀਟ ਲੱਭ ਲਈਏ, ਜਾਂ ਫਿਰ ਉਹਨਾਂ ਨਾਲ ਲੜਨ ਨੂੰ ਤਿਆਰ ਹੈਗੇ ਹੋ?
ਪਿਛਲੀ ਵਾਰ ਕੌਣ ਲੜਿਆ ਸੀ? ਬੈਂਸ ਸਾਹਿਬ ਵੀ ਸੀ, ਫੁਲਕਾ ਸਾਹਿਬ ਵੀ ਸੀ ਤੇ ਆਲੀ ਸਾਹਿਬ ਵੀ ਸੀ। ਉਦੋਂ ਬਿੱਟੂ ਹੀ ਲੜਿਆ ਸੀ। ਬਿੱਟੂ ਤਾਂ ਕਦੇ ਬਾਦਲਾਂ ਤੋਂ ਨਹੀਂ ਘਬਰਾਇਆ, ਜਲਾਲਾਬਾਦ ਚਲਿਆ ਗਿਆ ਸੀ ਲੜਨ।
ਉਹ ਤਾਂ ਲੋਕ ਕਹਿੰਦੇ ਆ ਤੁਹਾਡਾ ਫਰੈਂਡਲੀ ਮੈਚ ਸੀਗਾ ਉੱਥੇ।
ਚਲੋ, ਲੋਕਾਂ ਦੇ ਕਹਿਣ ਨਾਲ ਕੀ ਹੁੰਦਾ, ਲੋਕ ਤਾਂ ਬਹੁਤ ਗੱਲਾਂ ਕਰਦੇ ਨੇ, ਪਰ ਤੁਸੀਂ ਇਹ ਆਪ ਦੱਸੋ ਵੀ ਪਿਛਲੀ ਵਾਰ ਬੈਂਸ ਵੀ ਸਾਹਿਬ ਸੀਗੇ, ਫੂਲਕਾ ਸਾਹਿਬ ਵੀ ਸੀਗੇ ਤੇ ਅਯਾਲੀ ਸਾਹਿਬ ਵੀ ਸੀ ਤੇ ਮੈਂ ਉਰੇ ਸੀ, ਤੇ ਇਹ ਤਾਂ ਪ੍ਰਤੱਖ ਨੂੰ ਪ੍ਰਮਾਣ ਕੀ, ਇਹ ਤਾਂ ਮੂਹਰੇ ਹੋਇਆ ਹੋਇਆ ਰਿਜ਼ਲਟ ਆ। ਹੁਣ ਬਾਰ-ਬਾਰ ਜੇ ਮੈਂ ਇਹ ਗੱਲ ਕਹਿ ਕੇ ਕਵਾਂ ਉਹ ਚੰਗੀ ਨਹੀਂ ਲੱਗਦੀ, ਕਿਉਂਕਿ ਮੈਂ ਸਭ ਦੀ ਇੱਜ਼ਤ ਕਰਦਾ। ਮੇਰੇ ਲਈ ਬੈਂਸ ਸਾਹਿਬ ਵੀ ਸਤਿਕਾਰਯੋਗ ਨੇ, ਫੂਲਕਾ ਸਾਹਿਬ ਵੀ ਸਤਿਕਾਰਯੋਗ ਨੇ, ਅਯਾਲੀ ਸਾਹਿਬ ਵੀ ਸਤਿਕਾਰਯੋਗ ਨੇ, ਕਿ ਅਸੀਂ ਪੋਲੀਟੀਕਲ ਲੜਾਈ ਲੜਦੇ ਹਾਂ, ਅਸੀਂ ਸਾਡੀਆਂ ਕੋਈ ਜਾਤੀ ਦੁਸ਼ਮਣੀਆਂ ਨਹੀਂ ਗੀਆਂ ਵੀ ਅਸੀਂ ਕਿਸੇ ਨੂੰ ਕੋਈ ਸਾਨ੍ਹਾਂ ਵਾਂਗੂ ਭਿੜਨਾ ਏ। ਇਹ ਲੋਕਾਂ ਦਾ, ਅਸੀਂ ਤਾਂ ਲੋਕਾਂ ਦੇ ਮੂਹਰੇ ਹੱਥ ਜੋੜਦੇ ਹਾਂ, ਲੋਕਾਂ ਦਾ ਫਤਵਾ ਜੋ ਹੁੰਦਾ ਉਹ ਸਾਨੂੰ ਕਬੂਲ ਹੁੰਦਾ। ਲੱਗਿਆ
ਮਾਨ ਸਾਹਿਬ ਨੂੰ ਪ੍ਰਧਾਨ ਲਾਤਾ, ਕੀ ਰਿਐਕਸ਼ਨ ਹੈਗਾ? ਦੁਬਾਰਾ ਬਣ ਗਏ ਨੇ ਪ੍ਰਧਾਨ।
ਦੇਖੋ ਹੁਣ ਹਾਸੇ ਵਾਲੀ ਗੱਲ ਵੀ ਆ ਵੀ ਸਾਰਾ ਬਾਗ ਉਜੜ ਗਿਆ। ਇੱਕ ਜਿਹੜਾ ਮਾਲੀ ਸੀ ਉਸ ਬਾਗ ਦਾ, ਜਿਹਨੇ ਬਾਗ ਉਜਾੜਿਆ ਸੀ, ਹੈੱਡ ਮਾਲੀ ਆ ਜਿਹੜਾ ਉਹ ਕੇਜਰੀਵਾਲ ਸਾਹਿਬ ਨੇ, ਤੇ Punjab ਦੇ ਮਾਲੀ ਨੇ ਜਿਹੜੇ ਉਹ ਆਪਣੇ ਭਗਵੰਤ ਮਾਨ ਸਾਹਿਬ ਨੇ। ਹੁਣ ਉਹਨਾਂ ਨੂੰ ਦੁਬਾਰਾ ਪੱਕਾ ਕਰਤਾ, ਪਹਿਲਾਂ ਕੱਚਾ ਕਰਤਾ ਫੇਰ ਪੱਕਾ ਕਰਤਾ, ਪਰ ਬਾਗ ਹੀ ਨਹੀਂ ਰਿਹਾ ਜਦੋਂ ਕਿਹਦੇ ਪ੍ਰਧਾਨ ਲਾਉਣਾ ਏ। ਇੱਕ ਗੱਲ ਜ਼ਰੂਰ ਆ ਵੀ ਉਹ ਇਕੱਲੇ ਇੱਕ ਆਪਣੇ ਆਪ ਦਾ ਜਿਹੜਾ ਬਚਾਅ ਕਰਨ ਲਈ ਵੀ ਚਲੋ ਹੋਰ ਤਾਂ ਕੁਝ ਰਿਹਾ ਹੀ ਨਹੀਂ ਹੁਣ, ਕੇਜਰੀਵਾਲ ਸਾਹਿਬ ਦਾ ਇਹੀ ਸੀ ਵੀ ਭਗਵੰਤ ਮਾਨ ਨੂੰ ਹੀ ਬਚਾ ਲਾਂ, ਤੇ ਮੈਂ ਸਮਝਦਾ ਉਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ।
ਦਾਰੂ ਤੇ ਕੰਜ਼ ਤੰਜ਼ ਕੱਸਦੇ ਰਹੇ ਹੋ ਸਾਰੇ, ਦਾਰੂ ਛੱਡ ਕੇ ਐਪਰੀਸ਼ੀਏਟ ਤਾਂ ਕਰਨਾ ਚਾਹੀਦਾ ਸੀ।
ਨਾ ਬਿਲਕੁਲ ਬਿਲਕੁਲ, ਮੇਰਾ ਤਾਂ ਦੋਸਤ ਆ ਜੀ, ਅਸੀਂ ਤਾਂ ਪਾਰਲੀਮੈਂਟ 'ਚ ਇਕੱਠੇ ਬਹਿੰਦੇ ਹਾਂ, ਇਲੈਕਸ਼ਨ ਵੀ ਇਕੱਠੇ ਲੜ ਕੇ ਆਏ ਹਾਂ। ਮੈਂ ਤਾਂ ਇਸ ਗੱਲ ਦਾ ਬਹੁਤ ਖੁਸ਼।
ਬਹੁਤ ਧੰਨਵਾਦ। ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਉਹਨਾਂ ਨੇ ਬਹੁਤ ਕੰਮ ਇੱਥੇ ਕੀਤਾ ਔਰ ਜਿਹੜੀ ਉਹ ਦੱਸ ਰਹੇ ਨੇ ਕਿ ਇੰਨੇ ਦੋ ਸੌ ਤੋਂ ਤਿੰਨ ਸੌ ਕਰੋੜ ਰੁਪਇਆ ਪਰ ਵਿਧਾਨ ਸਭਾ ਇੱਥੇ ਆਪਣੀ ਕਨਸਟੀਟੂਐਂਸੀ ਦੇ ਵਿੱਚ ਉਹਨਾਂ ਨੇ ਲਾਇਆ। ਕੈਮਰਾ ਪਰਸਨ ਸ਼ੈਂਕੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, Ludhiana.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।